ਸਹੀ ਆ।
ਠੀਕ ਆ ਬਾਈ।
ਠੀਕ ਆ, ਚੱਕ ਪੁੱਤ ਇੱਕ ਪਾਸੇ।
ਤੀਜੇ ਨੰਬਰ ਵਾਲਾ ਕੱਪ ਆ।
ਆ ਖੋਲ ਕੇ ਦੇਖੀ ਕਰਾ ਦੀ, ਦਿਖਾ ਦੇ ਇੱਧਰ।
ਤੀਜੇ ਨੰਬਰ ਵਾਲਾ ਕਿਹੜਾ?
ਜੀਤ ਦੁਬਈ।
ਜੀਤ ਦੁਬਈ ਬਾਈ, ਤੀਜੇ ਨੰਬਰ ਵਾਲਾ ਕੱਪ ਆ।
ਠੀਕ ਆ ਜੀ।
ਜਾ ਕੇ ਛੱਡ ਦੋ ਪਰਚੀਆਂ ਬਾਈ।
ਕੋਈ ਨਾ, ਕੋਈ ਨਾ ਵੀਰੇ। ਓਏ ਮਾੜਾ ਰਾਹ ਛੱਡ ਦੇ।
ਕੋਈ ਨਹੀਂ, ਕੋਈ ਨਹੀਂ।
ਇੱਕ ਹੋਰ ਚੱਕ ਦੀ ਪੁੱਤ, ਇੱਕ ਹੋਰ ਚੱਕਣੀ ਆ, ਤਿੰਨ ਚੱਕਣੀ।
ਪੁੱਤ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਆਓ ਆਪਣੀ ਵਾਰੀ। A, A, A।
B ਵੀ ਕਹਿ ਦੇ।
ਚੱਕ ਪੁੱਤ।
B, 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 C, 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 D, D, F, F, L, L, K, K,
ਕਰਨ ਖੋਲ।
ਭੁੱਲਣ ਦਾ ਨਾ ਮੈਨੂੰ ਜੇਲ੍ਹ ਚ ਪਤਾ ਲੈ ਜਾਓ।
P, P,
ਜਾਨੇ ਆ।
ਆਕਾਸ਼ ਦੀਪ, ਦੀਪ ਤਲਵੰਡੀ।
ਇਹ ਵੀ ਉਹਨਾਂ ਦੇ ਆ।
ਲਓ ਵੀ ਮਿੱਤਰੋ, ਪਰਚੀਆਂ ਕੱਢਦੇ ਸੀ ਬਾਈ ਵੀ ਕਿਵੇਂ ਕਿਵੇਂ ਨੰਬਰ ਤੇ ਆਉਂਦਾ ਕਿਹੜਾ। ਇਹ ਮੱਦੋਕੇ ਚ ਬਾਜੀ ਹੋਈ ਆ ਮਿੱਤਰੋ, ਸ਼ਾਮ ਦੇ ਟਾਈਮ ਆਪਾਂ ਪਹੁੰਚੇ ਆ। ਇਹ ਦੌਧਰ ਵਾਲਿਆਂ ਦੇ ਕਹਿੰਦੇ ਆ ਵੀ ਪਹਿਲੇ ਤੇ ਨਿਕਲਿਆ ਤੇ ਖਣੀ ਦੂਜੇ ਤੇ, ਇਹ ਕਰ ਲੈਨੇ ਆ ਆਪਾਂ ਪਤਾ।
ਮੁਬਾਰਕਾਂ, ਬਹੁਤ ਬਹੁਤ
ਮੁਬਾਰਕਾਂ ਬਾਈ। ਅੱਛਾ, ਕਿਵੇਂ ਨੰਬਰ ਤੇ ਆ ਗਏ ਬਾਈ?
ਇਹ ਦੂਜਾ ਤੇ ਤੀਜਾ ਨੰਬਰ ਬਾਈ ਇਹਨਾਂ ਦਾ।
ਕਿਹੜਾ ਪਿੰਡ ਆ? ਤਲਵੰਡੀ ਰਾਏ। ਦੂਜਾ ਨੰਬਰ ਚੱਕਿਆ। ਠੀਕ ਆ ਜੀ। ਤੇ ਕਿੰਨਾ ਇਹਦਾ ਨਾਮ ਕਿੰਨਾ ਰੱਖਿਆ ਹੋਇਆ ਸੀਗਾ?
ਐਂਟਰੀ 2200 ਸੀ।
ਐਂਟਰੀ 2200 ਸੀ ਤੇ ਊਂ ਨਾਮ ਨਹੀਂ ਹੈ?
72 ਕਬੂਤਰ ਜੀ।
72 ਕਬੂਤਰ ਸੀ ਮਿੱਤਰੋ। ਤੇ ਇਹ ਸਾਂਝੀ ਹੋ ਗਈ ਕਿਵੇਂ ਆ?
ਸਾਂਝੀ ਹੋ ਗਈ ਜੀ।
ਨੌਆਂ ਤੇ ਸਾਂਝੀ ਹੋਈ ਆ। ਇਹ ਮੰਨ ਲਓ ਵੀ ਅੱਜ ਦੂਜਾ ਦਿਨ ਆ?
ਦੂਜਾ ਦਿਨ ਆ ਜੀ।
ਠੀਕ ਆ ਜੀ। ਲਓ ਵੀ ਮਿੱਤਰੋ।
ਤੀਜਾ ਕੱਪ ਜੀਤ ਦੁਬਈ ਗਿਆ ਨਿਕਲਿਆ ਜੀ।
ਦੂਜਾ ਤੀਜਾ ਪਰਚੀ ਨਿਕਲਿਆ ਪਹਿਲਾਂ।
ਦੂਜਾ ਤੀਜਾ ਜੀ।
ਜੀ, ਪਹਿਲਾਂ ਦੌਧਰ ਵਾਲਿਆਂ ਨੂੰ ਨਿਕਲਿਆ।
ਤੀਜਾ ਜੀਤ ਦੁਬਈ ਦਾ, ਪਹਿਲਾ ਦੌਧਰ।
ਠੀਕ ਆ। ਲਓ ਵੀ ਮਿੱਤਰੋ, ਮੱਦੋਕਿਆਂ ਦੇ ਵਿੱਚ ਬਾਜੀ ਹੋਈ, ਉਹ ਤੁਹਾਨੂੰ ਸ਼ਾਮ ਦਾ ਟਾਈਮ ਦਿਖਾਉਣ ਲੱਗੇ ਆ ਮਿੱਤਰੋ, ਜਦੋਂ ਨਾਮ ਵੰਡਣ ਲੱਗੇ ਸੀਗੇ, ਉਹ ਟਾਈਮ ਪਹੁੰਚੇ ਆਪਾਂ। ਆ ਬਾਈ ਹੁਣੀ ਨਾਮ ਰੱਖੀ ਬੈਠੇ ਆ। ਇਹਦੀ ਵੀ ਮਿੱਤਰੋ ਖੁਸ਼ੀ ਬਹੁਤ ਹੁੰਦੀ ਆ, ਬਹੁਤ ਸਾਂਭੇ ਹੁੰਦੇ ਆ। ਕਰ ਲਓ ਚੈੱਕ। ਆ ਫਿਰਦਾ ਇੱਕ ਚੋਬਰ ਤਾਂ, ਇਹਨੇ ਹੱਲੇ ਲਾਉਣੇ ਆ। ਦੇਖ ਲਓ ਮਿੱਤਰੋ।
ਨਿੱਕੇ ਨਿੱਕੇ ਜਵਾਕ ਵੀ ਤਾਂਹ ਨੂੰ ਝਾਕਦੇ ਆ। ਤੁਹਾਡਾ ਵੀ ਛੱਡਿਆ ਹੋਇਆ ਕੋਈ ਕਬੂਤਰ ਕਿ ਨਹੀਂ? ਉਹ ਭਰਾਵਾ ਕਹਿੰਦਾ ਉਹਦਾ ਪਤੰਦਰ ਭੱਜ ਹੀ ਗਿਆ। ਆਹ ਦੇਖ ਲਓ ਮਿੱਤਰੋ, ਨਜ਼ਾਰਾ ਬਾਜੀ ਦਾ। ਦੇਖੋ ਵੀ ਮਿੱਤਰੋ, ਚਾਅ ਹੁੰਦਾ ਵਾ, ਹਰੇਕ ਬੰਦਾ ਹੀ ਕਹਿੰਦਾ ਵੀ ਕੱਪ ਦੇ ਨਾਲ ਮੈਂ ਫੋਟੋ ਕਰਾਉਣੀ ਆ। ਇਹ ਮਤਲਬ 2 ਦਿਨ ਹੋ ਗਏ, ਦੇਖ ਲਓ ਤੁਸੀਂ, ਲਾ ਲਓ ਹਿਸਾਬ, 2 ਦਿਨ ਬਾਜੀ ਆ ਕੇ ਬਾਈ ਹੁਣੀ ਛੱਡਦੇ ਰਹੇ ਆ। ਐ ਨਹੀਂ ਵੀ ਇੱਕ ਦਿਨ ਦੇ ਵਿੱਚ ਹੀ ਤਿਆਰ ਹੋ ਜਾਂਦਾ ਵਾ, ਇੱਕ ਦਿਨ ਦੇ ਵਿੱਚ ਹੀ ਮੰਨ ਲਓ ਲੈ ਜਾਂਦਾ ਬੰਦਾ ਜਿੱਤ ਕੇ, ਐ ਨਹੀਂ ਹੁੰਦਾਗਾ। 2 ਦਿਨ ਹੋ ਗਏ। ਇਹ ਹੋ ਗਈ ਸੀ ਸਾਂਝੀ। ਆ ਆਪਣੇ ਪਿੰਡ ਦੇ ਆ ਬਾਈ ਹੁਣੀ।
ਕਰਨ, ਕਰਨ।
ਆ ਆਪਣੇ ਪਿੰਡ ਦੇ ਆ ਰਾਜੇ ਹੁਣੀ ਤੇ
ਆਪਾਂ ਨੂੰ ਕੱਪ ਨਿਕਲਿਆ ਵੀਰੇ ਪਹਿਲੇ ਨੰਬਰ ਵਾਲਾ।
ਅੱਛਾ, ਪਹਿਲੇ ਨੰਬਰ ਤੇ, ਠੀਕ ਆ। ਆ ਮਿੱਤਰੋ ਪਹਿਲੇ ਨੰਬਰ ਵਾਲੇ ਆ, ਕਿਉਂਕਿ ਥੋੜਾ ਜਿਹਾ ਹਨੇਰਾ ਹੋ ਗਿਆ ਸੀਗਾ ਤੇ ਤਾਂ ਇਹ ਜੇ ਵੀਡੀਓ ਬਣਦੀ ਆ। ਤੇ ਚਾਅ ਮਿੱਤਰੋ ਬਹੁਤ ਹੁੰਦਾ ਵਾ।
ਬਹੁਤ
ਕੱਲ
5 ਵਜੇ ਦਾ ਬਾਈ ਜਾਂਦੇ ਵੀ ਕੱਪ ਲੈ ਕੇ ਜਾਣਾ ਅੱਜ।
ਅੱਛਾ, ਬਹੁਤ ਚਾਅ ਵਾ।
ਬਾਜ਼ੀਆਂ ਹਾਰੇ ਆ। ਖੁਸ਼ੀ ਆ, ਬਹੁਤ ਖੁਸ਼ੀ ਆ ਵੀਰੇ।
ਠੀਕ ਹੈ ਜੀ।
ਉਹ ਮਹਾਰਾਜ ਨੇ ਕਿਰਪਾ ਕੀਤੀ।
ਠੀਕ ਹੈ ਜੀ। ਤੇ ਕਿੰਨਾ ਇਨਾਮ ਕਿੰਨਾ ਸੀਗਾ ਉਹ?
ਨਾਮ
1,40,000 ਰੁਪਈਆ ਸੀ ਵੀਰੇ, ਤੇ ਅੱਠਾਂ ਕਬੂਤਰਾਂ ਚ ਆਇਆ ਬਾਈ।
ਹਾਂਜੀ,
ਹਾਂ,
ਅੱਠਾਂ ਚ ਆਇਆ 1,40,000।
ਅੱਠਾਂ 'ਚ ਵੰਡਿਆ ਗਿਆ ਵੀਰੇ, ਤੂੰ ਹਿਸਾਬ ਕਿਤਾਬ ਲਾ ਲਈ ਆਪਦਾ।
ਹਾਂ,
ਠੀਕ ਹੈ ਜੀ। ਲਓ ਵੀ ਮਿੱਤਰੋ, 1,40,000 ਸੀਗਾ ਤੇ ਇਹ ਦੌਧਰ ਦੇ ਮੁੰਡੇ ਸੀਗੇ, ਇਹਨਾਂ ਨੂੰ ਪਹਿਲਾ ਇਨਾਮ ਇਹਨਾਂ ਨੂੰ ਆਇਆ ਵਾ।
ਹਾਂ, ਵਧੀਆ ਬਾਈ।
ਠੀਕ ਆ। ਦੂਜਾ ਰਾਜੇ ਕਿਹਨਾਂ ਨੂੰ ਆਇਆ ਵੀਰੇ?
ਦੂਜਾ ਆਇਆ ਵਾ। ਓਏ ਅੰਬੂ ਓਏ, ਦੂਜਾ ਓਏ, ਇਹਨੂੰ ਪੁੱਛ, ਇਹਨੂੰ ਸਾਰਾ ਪਤਾ। ਆ ਜਾ।
ਹਾਂਜੀ ਵੀਰੇ, ਇਹ 2 ਦਿਨ ਹੋ ਗਏ ਚੱਲਦੀ ਨੂੰ ਬਾਜੀ?
ਹਾਂ ਵੀਰੇ, ਪਿੰਡ ਮੱਦੋਗਾਈ ਧਰਤੀ ਤੇ 5 ਤੇ 6 ਤਰੀਕ ਦੀ ਬਾਜੀ ਸੀਗੀ ਵੀਰੇ ਦੁਸਰ ਦੀ।
ਅੱਛਾ ਜੀ।
ਪਹਿਲੇ ਦਿਨ ਛੁੱਟੇ ਸੀਗੇ ਵੀਰੇ 70 ਕਬੂਤਰ, ਦੂਜੇ ਦਿਨ ਸੀਗੇ 54 ਕਬੂਤਰ ਵੀਰੇ।
ਹਾਂਜੀ।
ਤੇ ਅੱਜ ਅੱਠਾਂ ਕਬੂਤਰਾਂ 'ਚ ਸਾਂਝੀ ਹੋਈ ਆ ਵੀਰੇ।
ਠੀਕ ਹੈ ਜੀ।
ਤੇ ਕੱਪ ਸੀਗੇ, ਕੱਪਾਂ ਦੀਆਂ ਪਰਚੀਆਂ ਪਾਈਆਂ ਸੀਗੀਆਂ।
ਹਾਂਜੀ।
ਪਹਿਲਾ ਕੱਪ ਆਇਆ ਵਾ ਵੀ ਜੋਤ ਦੌਧਰ, ਦੂਜਾ ਕੱਪ ਆਇਆ ਆਕਾਸ਼ਦੀਪ ਤਲਵੰਡੀ ਤੇ ਤੀਜਾ ਕੱਪ ਆਇਆ ਜੀਤ ਡਬਈ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਜਿੱਤੇ ਹੋਏ ਕਬੂਤਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ।
ਇਹ ਵੀਰੇ ਮੰਨ ਲਓ ਵੀ ਜਿਹੜੇ ਹੁਣ ਕੱਲ ਛੱਡੇ ਆ, ਉਹਨਾਂ ਨੂੰ ਵੀ ਇਨਾਮ ਦੇਤੇ ਕਿ ਉਹੀ ਅੱਜ ਛੱਡਣੇ ਹੁੰਦੇ ਆ?
ਜਿਹੜੇ ਕੱਲ ਬਈ ਉੱਡੇ ਸੀਗੇ ਪਹਿਲਾਂ 70, ਉਹਨਾਂ ਚੋਂ ਪਈ ਸੀਗੀ 59 ਕਬੂਤਰਾਂ ਦੀ ਦੁਸਰ।
ਹਾਂਜੀ।
59 ਕਬੂਤਰ ਚੈੱਕ ਹੋ ਗਏ ਸੀਗੇ, ਉਹਨਾਂ ਚੋਂ ਜਿਹੜੇ ਢਾਂਗੀ ਚੜੇ ਸੀਗੇ 54 ਕਬੂਤਰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
54 ਦੇ ਮੁੜ ਕੇ ਬਈ ਅੱਜ 8 ਕਬੂਤਰ ਆਏ ਆ ਜੀ, ਅੱਠਾਂ ਨੇ ਸਾਂਝੀ ਕਰ ਲਈ ਸੀਗੀ 6:14 ਤੇ।
ਅੱਛਾ ਜੀ। ਠੀਕ ਹੈ। ਕਿੰਨਾ ਇਨਾਮ ਕਿੰਨਾ ਰੱਖਿਆ ਸੀ ਵੀਰੇ?
ਇਨਾਮ ਵੀਰੇ ਐਂਟਰੀ ਫੀਸ ਹੀ ਹੁੰਦੀ ਆ 70 ਕਬੂਤਰਾਂ ਦੀ, ਲਾ ਲਓ 2000 ਰੁਪਿਆ ਸੀਗੀ।
ਠੀਕ ਹੈ ਜੀ।
ਉਹ ਸਾਰਾ ਲਾਤਾ ਹਿਸਾਬ ਕਿਤਾਬ, ਸਾਰੇ ਉਹ ਵੰਡਵੇਂ ਪੈਸੇ ਦੇਤੇ ਇਹਨਾਂ ਨੂੰ, ਕੱਪਾਂ ਦੀਆਂ ਪਰਚੀਆਂ ਪਾ।
ਸਾਂਝੀ ਹੋ ਗਈ ਹੁਣ ਇਹ?
ਹਾਂਜੀ, ਇਹਨਾਂ ਨੇ ਵੰਡ ਲਈ ਸੀਗੀ ਜੀ, ਕਿਉਂਕਿ ਕਬੂਤਰ ਗਵਾਚ ਜਾਂਦੇ ਬਾਅਦ ਚ ਰਾਤ ਨੂੰ।
ਠੀਕ ਆ ਜੀ।
ਹਾਂਜੀ।
ਲਓ ਵੀ ਮਿੱਤਰੋ, ਮੱਦੋਕਿਆਂ ਦੇ ਵਿੱਚ ਆਏ ਸੀ ਆਪਾਂ, ਬਾਈ ਹੁਣਾਂ ਨੇ ਬਾਜੀ ਕਰਾਈ ਸੀਗੀ ਤੇ ਇਕੱਠ ਵੀ ਵਾਹਵਾ ਸੀਗਾ, ਜਮਾ ਹਨੇਰਾ ਹੀ ਹੋ ਗਿਆ ਸਮਝ ਲਓ, ਤੇ ਤਾਂਹੀਓ ਧੁੰਦਲੀ ਜੀ ਵੀਡੀਓ ਬਣ ਰਹੀ ਆ ਮਿੱਤਰੋ। ਤੇ ਦੇਖ ਲਓ ਬੰਦੇ, ਉਹ ਹਿਸਾਬ ਨਾਲ ਤੁਸੀਂ ਦੇਖ ਲਓ
ਬਾਈ, ਉਧਰ ਲਾਈਟਾਂ ਮਾਰ ਕੇ ਦਿਖਾ ਦਿਓ
ਕਬੂਤਰ ਬਿਠਾਈ ਜਾਂਦੇ ਆ।
ਬਈ ਚਾਅ ਕਿੰਨਾ ਹੁੰਦਾ ਵਾ ਕੱਪਾਂ ਦਾ ਮਿੱਤਰੋ।
ਉਧਰ ਵਿਖਾ ਵੀਰੇ ਉਹਦੇ।
ਬਾਈ ਗੁੱਟੀ ਫੜਾਓ।
ਚਾਅ ਬਹੁਤ ਹੁੰਦਾ ਵਾ ਮਿੱਤਰੋ, ਐ ਨਹੀਂਗਾ ਵੀ ਨਹੀਂ ਹੁੰਦਾਗਾ। ਇਹਦਾ ਬਾਈ ਬਹੁਤ ਦਿਨ ਹੋ ਜਾਂਦੇ ਆ ਤਿਆਰ ਕਰਦੇ ਕਰਦਿਆਂ ਨੂੰ।
ਲਾ ਲਾ ਬਾਈ ਜਾਂਦੇ ਆ ਉਹਦੇ ਤੇ ਲਾ।
ਲਓ ਵੀ ਮਿੱਤਰੋ, ਦੇਖ ਲਓ, ਹਨੇਰਾ ਹੋ ਗਿਆ, ਬਾਈ ਹੁਣੀ ਲਾਈਟਾਂ ਲਾ ਲਾ ਕੇ ਕਬੂਤਰ ਤਾਰਦੇ ਆ। ਇਹ ਜਵਾਕਾਂ ਨਾਲੋਂ ਵੀ ਜ਼ਿਆਦੇ ਸਾਂਭਣੇ ਮਿੱਤਰੋ ਔਖੇ ਆ, ਐ ਨੀਗਾ। ਸਾਫੂ ਵਾਲਿਆਂ ਦੀ ਆ ਬਾਈ ਹੁਣੀ, ਸਾਫੂ ਔਰਲੀ ਬਾਈ ਛਤਰੀ ਸਾਫੂ ਵਾਲਿਆਂ ਦੀ ਆ। ਠੀਕ ਆ, ਇਹ ਬਾਈ ਸਾਫੂ ਵਾਲੇ ਤੋਂ। ਇਹ ਕਿੱਥੇ ਕੁ ਰਹਿ ਜਾਂਦਾ ਬਾਈ ਪਿੰਡ?
ਘੱਲ ਕਲਾਂ ਦੇ ਨਾਲ।
ਠੀਕ ਆ ਜੀ। ਤੇ ਕਿੰਨੇ ਕੁ ਟਾਈਮ ਦੇ ਬਾਈ ਕਬੂਤਰ ਰੱਖੇ ਆ ਤੁਹਾਡੇ?
15 ਸਾਲ ਹੋ ਗਏ।
ਠੀਕ ਆ, ਤੇ ਕਿੰਨੀਆਂ ਕੁ ਬਾਜ਼ੀਆਂ ਜਿੱਤੀਆਂ ਫਿਰ?
ਘੱਟੋ ਘੱਟ ਜਿੱਤੀਆਂ ਹੋਣੀਆਂ ਬਾਈ।
ਕਿੰਨੀਆਂ ਕੁ?
ਕੋਈ ਨਹੀਂ ਯਾਰ।
ਅੱਛਾ, ਗਿਣਤੀ ਕੋਈ ਨਹੀਂ।
ਸੀਜ਼ਨ ਦੇ ਵਿੱਚ 20 ਪਲੱਸ ਕਰ।
ਸਹੀ ਹੈ ਜੀ। ਦੇਖ ਲਓ ਮਿੱਤਰੋ, ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾਗਾ ਕਹਿੰਦੇ। ਤਾਂਹੀਓ ਤਾਂ ਮਿੱਤਰੋ ਆ ਹਨੇਰਾ ਹੋ ਗਿਆ, ਹਿਸਾਬ ਲਾ ਲਓ ਤੁਸੀਂ, ਤੇ ਲਾਈਟਾਂ ਲਾ ਲਾ ਕੇ ਬੰਦੇ ਲਾਹੁੰਦੇ ਆ। ਐ ਨਹੀਂਗਾ ਬਈ ਛੱਡ ਕੇ ਹੀ ਜਾਣੇ ਆ। 7 ਵੱਜ ਗਿਆ, 7 ਵਜੇ ਦੇਖ ਲਓ।